ਆ ਬੋਲਣ ਨਾਲ ਮੇਰੀਆਂ ਸਾਰੀਆਂ ਮੁਸ਼ਕਲਾਂ ਹੱਲ ਹੋ ਗਈਆਂ। ਤੁਸੀਂ ਵੀ ਸੁਣ ਲਵੋ, ਠੀਕ ਹੈ। ਕੀ ਬੋਲਣਾ ਤੁਸੀਂ? ਬੋਲਣਾ ਧੰਨ ਧੰਨ ਬਾਬਾ ਦੀਪ ਸਿੰਘ ਜੀ। ਧਿਆਨ ਕਰਕੇ ਬਾਬਾ ਦੀਪ ਸਿੰਘ ਜੀ ਦਾ, ਹੈ ਨਾ, ਅਤੇ ਤੁਸੀਂ ਬੈਠ ਜਾਣਾ ਥੱਲੇ ਆਸਣ ਲਾ ਕੇ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਹੀ ਚੀਜ਼ ਦਾ ਤੁਸੀਂ ਜਾਪ ਕਰਨਾ ਅਤੇ ਜਿਹੜੀ ਵੀ ਤੁਹਾਡੀਆਂ ਮੁਸ਼ਕਲਾਂ ਨੇ ਦੂਰ ਹੋ ਜਾਣਗੀਆਂ। ਇਹ ਤਾਂ ਹੈ ਨਹੀਂ ਕਿ ਤੁਸੀਂ ਮੰਨ ਲਾ ਵੀ ਨਹਾਤੇ ਨਹੀਂ ਧੋਤੇ ਨਹੀਂ, ਬੈਠ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਇੱਦਾਂ ਜਾਪ ਕਰਨ ਲੱਗ ਗਏ। ਨਹੀਂ, ਤੁਸੀਂ ਇੱਕ ਫਿਕਸ ਟਾਈਮ ਬੰਨੋ, ਜਾਂ ਤਾਂ ਸਵੇਰੇ ਚਾਰ ਚਾਰ ਦਾ, ਪੰਜ ਦਾ, ਹੈ ਨਾ, ਜਾਂ ਸ਼ਾਮ ਨੂੰ ਪੰਜ ਦਾ, ਚਾਰ ਦਾ ਟਾਈਮ ਕੋਈ ਵੀ, ਹੈ ਨਾ, ਇੱਕ ਇੱਕ ਟਾਈਮ ਬੰਨੋ, ਉਸੇ ਟਾਈਮ 'ਤੇ ਤੁਸੀਂ ਇਹ ਬਾਬਾ ਦੀਪ ਸਿੰਘ ਜੀ ਦਾ ਜਾਪ ਕਰੋ ਅਤੇ ਬਾਬਾ ਦੀਪ ਸਿੰਘ ਜੀ ਦਾ ਧਿਆਨ ਧਰ ਕੇ, ਹੈ ਨਾ, ਤੁਸੀਂ ਜਾਪ ਕਰੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਜਦੋਂ ਜਾਪ ਸਾਰਾ ਕਰ ਲਿਆ, ਜਿਵੇਂ ਘੰਟਾ ਕਰ ਲਿਆ, ਅੱਧਾ ਘੰਟਾ ਕਰ ਲਿਆ, ਠੀਕ ਹੈ, ਉਹੀ ਟਾਈਮ 'ਤੇ, ਅਤੇ ਉਦੋਂ ਬਾਅਦ 'ਚ ਤੁਸੀਂ ਅਰਦਾਸ ਕਰਨੀ ਆ ਖੜ੍ਹੇ ਹੋ ਕੇ ਮਹਾਰਾਜ ਨੂੰ ਸਿਰ ਢੱਕ ਕੇ ਅਤੇ ਕਹਿਣਾ ਜਿਹੜੀ ਤੁਹਾਡੀਆਂ ਦੁੱਖ ਤਕਲੀਫਾਂ ਨੇ ਉਹ ਦੱਸਣੀਆਂ ਮਹਾਰਾਜ ਨੂੰ, ਬਾਬਾ ਦੀਪ ਸਿੰਘ ਜੀ ਨੂੰ ਵੀ ਇਹ ਬਾਬਾ ਦੀਪ ਸਿੰਘ ਜੀ ਮੈਨੂੰ ਆਹ ਮੁਸ਼ਕਲਾਂ ਆ ਰਹੀਆਂ ਨੇ, ਮੈਨੂੰ ਇਹਦੇ ਵਿੱਚੋਂ ਕੱਢੋ, ਮੈਂ ਤਾਂ ਕਿਸੇ ਦਾ ਕੋਈ ਮਾੜਾ ਵੀ ਨਹੀਂ ਕੀਤਾ। ਅਤੇ ਅਰਦਾਸ ਕਿਵੇਂ ਕਰਨੀ ਆ? ਅਰਦਾਸ ਐਂ ਕਰਨੀ ਵੀ ਮੈਂ ਤਾਂ ਪਾਪੀ ਹਾਂ, ਤੁਸੀਂ ਬਖਸ਼ਣਹਾਰ ਹੋ, ਕਿਉਂਕਿ ਬੰਦੇ ਤੋਂ ਬਹੁਤ ਭੁੱਲਾਂ ਹੋ ਜਾਂਦੀਆਂ ਨੇ, ਜੇ ਕੀੜੀ ਵੀ ਮਰ ਗਈ ਉਹ ਵੀ ਪਾਪ ਹੋ ਗਿਆ, ਹੈ ਨਾ। ਇਹ ਅਰਦਾਸ ਦੇ ਵਿੱਚ ਜ਼ਰੂਰ ਕਹਿਣਾ ਵੀ ਮੈਂ ਤਾਂ ਪਾਪੀ ਹਾਂ, ਤੁਸੀਂ ਬਖਸ਼ਣਹਾਰ ਹੋ, ਹੋਈਆਂ ਭੁੱਲਾਂ ਗਲਤੀਆਂ ਮਾਫ ਕਰਨਾ ਬਾਬਾ ਜੀ, ਅਤੇ ਜਿਹੜੀਆਂ ਮੇਰੇ 'ਤੇ ਮੁਸ਼ਕਲਾਂ ਆ ਰਹੀਆਂ ਨੇ ਉਹ ਦੂਰ ਕਰ ਦਿਓ, ਹੈ ਨਾ। ਇੱਦਾਂ ਦੀ ਬਾਬਾ ਦੀਪ ਸਿੰਘ ਜੀ ਅੱਗੇ ਤੁਸੀਂ ਅਰਦਾਸ ਕਰਨੀ ਹੈ। ਤੁਸੀਂ ਯਕੀਨ ਕਰੋ ਸਾਧ ਸੰਗਤ ਜੀ, ਗਿਆਰਾਂ ਦਿਨਾਂ 'ਚ ਜਾਂ ਇੱਕੀ ਦਿਨਾਂ 'ਚ ਜਾਂ ਇਕਤਾਲੀ ਦਿਨਾਂ 'ਚ ਜਾਂ ਇਕੱਤੀ ਦਿਨਾਂ 'ਚ, ਤੁਸੀਂ ਪਹਿਲਾਂ ਗਿਆਰਾਂ ਦਿਨ ਕਰਕੇ ਦੇਖੋ, ਜੇ ਨਹੀਂ ਕੁਛ ਹੋ ਰਿਹਾ ਫਿਰ ਇੱਕੀ ਦਿਨ ਕਰੋ, ਫਿਰ ਇਕੱਤੀ ਕਰੋ, ਇਕਤਾਲੀ ਦਿਨਾਂ 'ਚ ਤਾਂ ਸਾਧ ਸੰਗਤ ਜੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ ਹੋ ਹੀ ਜਾਂਦੀ ਹੈ। ਤੁਸੀਂ ਯਕੀਨ ਕਰੋ, ਤੁਸੀਂ ਇੱਕ ਟਾਈਮ 'ਤੇ ਜਦੋਂ ਨਹਾ ਧੋ ਕੇ ਜਾਪ ਕਰੋਗੇ ਨਾ, ਫਿਰ ਮਹਾਰਾਜ ਜੀ ਜਾਣੀ ਜਾਣ ਹੁੰਦੇ ਨੇ, ਉਹਨਾਂ ਨੂੰ ਪਤਾ ਵੀ ਕਿਹੜਾ ਬੰਦਾ ਕਿੱਥੇ ਬੈਠ ਕੇ ਮੇਰਾ ਨਾਮ ਲੈ ਰਿਹਾ, ਹੈ ਨਾ। ਉਹਨਾਂ ਦੀ ਨਿਗਾਹ ਹੋ ਜਾਂਦੀ ਹੈ। ਫਿਰ ਆਪਾਂ ਮਹਾਰਾਜ ਦੀ ਨਿਗਾਹ 'ਚ ਆ ਜਾਂਦੇ। ਜਦੋਂ ਆਪਾਂ ਮਹਾਰਾਜ ਦੀ ਨਿਗਾਹ 'ਚ ਆ ਜਾਂਦੇ ਹਾਂ, ਫਿਰ ਮਹਾਰਾਜ ਆਪਣੇ 'ਤੇ ਆਪ ਕਿਰਪਾ ਕਰਦੇ ਆ। ਉਹ ਉਹ ਦੇਖਦੇ ਆ ਵੀ ਆਹ ਬੰਦਾ ਸਾਡਾ ਭਜਨ ਬੰਦਗੀ ਕਰ ਰਿਹਾ, ਜਾਪ ਕਰ ਰਿਹਾ, ਵੀ ਕੀ ਦੁੱਖ ਤਕਲੀਫ ਹੈ ਇਹਦੀ ਦੂਰ ਕੀਤੀ ਜਾਵੇ, ਹੈ ਨਾ। ਇੱਦਾਂ ਕਿਰਪਾ ਹੁੰਦੀ ਹੈ ਸਾਧ ਸੰਗਤ ਜੀ। ਅਤੇ ਇੱਕ ਸਾਧ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਆ, ਆਪਣਾ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਵੀਡੀਓ ਆਪਣੀਆਂ ਤੁਸੀਂ ਦੇਖਦੇ ਹੋ ਪਰ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਲਾਈਕ ਕਰ ਦਿਆ ਕਰੋ ਅਤੇ ਕਮੈਂਟਾਂ 'ਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖ ਦਿਆ ਕਰੋ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖਣ ਨਾਲ ਵੀ ਕਿਰਪਾ ਹੁੰਦੀ ਹੈ ਸਾਧ ਸੰਗਤ ਜੀ। ਅਤੇ ਇੱਕ ਬਾਹਰਲੇ ਦੇਸ਼ ਵਾਲੇ ਐਨ ਆਰ ਆਈ ਭਰਾਵਾਂ ਨੂੰ ਮੇਰੀ ਬੇਨਤੀ ਆ ਮੈਂ ਐਨਾਲਾਈਟਸ ਦੇ ਐਨਾਲਾਈਸ ਦੇ ਵਿੱਚ ਦੇਖਿਆ ਸੀਗਾ ਕੰਪਿਊਟਰ 'ਤੇ, ਕਿਉਂਕਿ ਆਪਣੇ ਚੈਨਲ canada 'ਚ ਵੀ ਦੇਖਿਆ ਜਾ ਰਿਹਾ, england 'ਚ ਵੀ ਦੇਖਿਆ ਜਾ ਰਿਹਾ, uk 'ਚ ਵੀ ਦੇਖਿਆ ਜਾ ਰਿਹਾ, ਦੁਬਈ 'ਚ ਵੀ ਦੇਖਿਆ ਜਾ ਰਿਹਾ, ਸਿੰਗਾਪੁਰ 'ਚ ਵੀ ਦੇਖਿਆ ਜਾ ਰਿਹਾ ਹੈ ਨਾ, ਲੰਡਨ 'ਚ ਵੀ ਦੇਖਿਆ ਜਾ ਰਿਹਾ ਆਪਣਾ ਚੈਨਲ। ਉਹਨਾਂ ਭਰਾਵਾਂ ਨੂੰ ਬੇਨਤੀ ਹੈ, ਤੁਸੀਂ ਵੀਡੀਓ ਦੇਖਦੇ ਹੋ, ਤੁਹਾਡਾ ਧੰਨਵਾਦ ਹੈ, ਅਤੇ ਪਰ ਆਪਣੇ ਚੈਨਲ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਆਪਦੇ ਜਿਹੜੇ ਖਾਸ ਯਾਰ ਬੇਲੀ ਹੈ, ਜਿਹੜਾ ਕੋਈ ਦੁੱਖ ਤਕਲੀਫ 'ਚ ਆ, ਉਹਦੇ ਤੱਕ ਵੀਡੀਓ ਸ਼ੇਅਰ ਕਰ ਦਿਓ, ਤਾਂ ਜੋ ਉਹ ਵੀ ਕਿਸੇ ਦੁੱਖ ਤਕਲੀਫ 'ਚੋਂ ਨਿਕਲ ਸਕੇ। ਬਾਬਾ ਦੀਪ ਸਿੰਘ ਜੀ ਉਹ 'ਤੇ ਵੀ ਮਿਹਰ ਕਰਨ।